ਹੈਲੋ, ਹਾਂ ਭੈਣ, ਕੀ ਕਿਹਾ? ਕੱਲ੍ਹ ਆ ਰਹੀ ਹੈ? ਜੇ ਮੇਰੀ ਗੱਲ ਮੰਨੇ ਨਾ ਤੇ ਚੁੱਪਚਾਪ ਆਪਣੇ ਘਰ ਬੈਠੀ ਰਹਿ। ਕੀ ਹੋ ਗਿਆ? ਪਿਛਲੇ ਚਾਰ ਦਿਨ ਤੋਂ ਪੇਕੇ ਆਈ ਪਈ ਹਾਂ। ਇਹ ਸੋਚ ਕੇ ਆਈ ਸੀ ਕਿ ਚਾਰ ਦਿਨ ਐਸ਼ ਕਰਾਂਗੇ, ਆਪਣੇ ਪੇਕੇ ਜਾ ਕੇ ਆਰਾਮ ਕਰਾਂਗੀ, ਬਹਿ ਬਹਿ ਕੇ ਖਾਵਾਂਗੀ, ਬਣਿਆ ਬਣਾਇਆ ਨਵਾਂ ਨਵੇਂ ਪਕਵਾਨ ਮਿਲਣਗੇ, ਹੈਂ। ਪਰ ਇੱਥੇ ਆ ਕੇ ਤੇ ਜੀਣਾ ਹਰਾਮ ਹੋਇਆ ਪਿਆ ਮੇਰਾ। ਹੋਣਾ ਕੀ ਹੈ ਦੱਸ, ਭਾਬੀ ਸਿੱਧੇ ਮੂੰਹ ਬੁਲਾਉਂਦੀ ਨਹੀਂ ਹੈਗੀ, ਹੈਂ। ਨਿਆਣੇ ਵੀ ਪਰੇਸ਼ਾਨ ਹੋਏ ਪਏ, ਹਰ ਗੱਲ ਤੇ ਨਿਆਣਿਆਂ ਨੂੰ ਝਿੜਕਾਂ ਮਾਰਦੀ ਰਹਿੰਦੀ ਹੈ। ਨਿਆਣਿਆਂ ਨੂੰ ਕਹੂਗੀ ਆਹ ਨਹੀਂ ਕਰਨਾ, ਉਹ ਨਹੀਂ ਕਰਨਾ, ਇੱਥੇ ਨਹੀਂ ਜਾਣਾ, ਉੱਥੇ ਨਹੀਂ ਜਾਣਾ, ਇੱਥੇ ਨਾ ਖੇਡੋ, ਉੱਥੇ ਨਾ ਖੇਡੋ, ਆਹ ਚੀਜ਼ ਨਾ ਫੜੋ, ਉਹ ਚੀਜ਼ ਨਾ ਫੜੋ, ਹੈਂ। ਮੈਂ ਤੇ ਤੇਰੇ ਜੀਜੇ ਅੱਗੇ ਬੜੀ ਧੌਂਸ ਜਮਾ ਕੇ ਆਈ ਸੀ ਕਿ ਹਾਂ ਹਾਂ ਮੈਂ ਤਾਂ ਆਪਣੇ ਪੇਕੇ ਜਾ ਕੇ ਐਸ਼ ਕਰੂ, ਐਸ਼ ਐਸ਼, ਇੱਥੇ ਤਾਂ ਮੇਰੀ ਐਸ਼ ਨਿਕਲੀ ਪਈ ਹੈ। ਭਰਾ ਦਾ ਵਿਆਹ ਕਰਾਇਆ ਸੀ ਇਹ ਸੋਚ ਕੇ ਕਿ ਚੱਲ ਵਿਆਹ ਤੋਂ ਉਹਦਾ ਵਿਆਹ ਹੋ ਜਾਊਗਾ ਤੇ ਉਸ ਤੋਂ ਬਾਅਦ ਤੇ ਮੈਂ ਬਹਿ ਬਹਿ ਕੇ ਖਾਵਾਂਗੇ ਆਪਾਂ, ਹੈਂ, ਪੇਕੇ ਆਵਾਂਗੇ। ਪਰ ਇੱਥੇ ਇਹ ਉੱਤੋਂ ਇਹਨੇ ਸਾਡੀ ਮਾਂ ਵੀ ਆਪਣੇ ਕਬਜ਼ੇ 'ਚ ਕਰ ਲਈ ਹੈ ਭਰਾਵਾ, ਉਹ ਵੀ ਮੇਰੀ ਗੱਲ ਨਹੀਂ ਸੁਣਦੀ, ਕੁਛ ਕੁਛ ਕਹਿ ਕੇ ਰਾਜੀ ਨਹੀਂ ਆਪਣੀ ਨੂੰਹ ਨੂੰ, ਉਲਟਾ ਮੈਨੂੰ ਹੀ ਝਿੜਕਾਂ ਮਾਰੀ ਜਾਊਗੀ। ਦੱਸ, ਮੈਂ ਤੇ ਕਹਿੰਦੀ ਆ ਸਾਡੀ ਮਾਂ ਵੀ ਪਰਾਈ ਹੋ ਗਈ ਹੈ। ਹਾਂ, ਛੱਡ ਪਰਾਂ, ਰਹਿਣ ਦੇ ਤੂੰ, ਐ ਕਿ ਐਵੇਂ ਆ ਕੇ ਤੂੰ ਵੀ ਪਰੇਸ਼ਾਨ ਹੋਏਂਗੀ ਇੱਥੇ। ਮੈਂ ਤਾਂ ਆਪ ਕੱਲ੍ਹ ਨੂੰ ਚੱਲ ਜਾਣਾ ਭਰਾਵਾ, ਇੰਨਾ ਚੰਗਾ ਤੇ ਅਸੀਂ ਆਪਣੇ ਘਰੇ ਹੀ ਸਹੀ ਆ। ਆਹੋ ਆਹੋ ਆਹੋ, ਨਹੀਂ ਨਹੀਂ, ਰਹਿਣ ਦੇ ਰਹਿਣ ਦੇ, ਆਪਣੇ ਘਰੇ ਸਹੀ ਆ। ਤੂੰ ਆਪਣੇ ਘਰੇ ਰਹਿ ਤੇ ਮੈਂ ਆਪਣੇ ਘਰੇ ਜਾਂਦੀ ਆ। ਹਾਂ, ਚੱਲ ਚੰਗਾ ਫਿਰ। ਜੇ ਇਹ ਵੀ ਆ ਜਾਂਦੀ ਤੇ ਜਿਹੜਾ ਮੈਨੂੰ ਵੱਧ ਮਿਲਣਾ ਸੀ ਤੇ ਮਾਂ ਨੇ ਵੰਡ ਵੰਡ ਕੇ ਦੇ ਦੇਣਾ ਸੀ, ਹੈਂ। ਹੁਣ ਸਾਰਾ ਕੁਝ ਇਕੱਲੇ ਮੈਨੂੰ ਮਿਲੂਗਾ। ਹਾਂ ਭਰਜਾਈ, ਕੁਝ ਵਧੀਆ ਜਿਹਾ ਬਣਾ ਲੈ ਵੇ ਅੱਜ।